ਦੇ ਵਿੱਚੋਂ ਆਇਆ ਮੇਰੇ ਮਿੱਤਰੋ, ਬਛੂਆਣੇ ਦੇ ਲਾਗੇ ਕਰਕੇ ਦੋਦੜਾ ਤੇ ਭਾਦੜਾ ਦੋ ਪਿੰਡ ਮਸ਼ਹੂਰ ਹੈ ਮੇਰੇ ਮਿੱਤਰੋ। ਇਹਦਾ ਦੋਦੜਾ ਪਿੰਡ, ਭਾਦੜਾ ਪਿੰਡ ਦੋਵੇਂ ਮਸ਼ਹੂਰ ਕੀਤੇ ਆ ਕਿ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ। ਆਹ ਫੈਨ ਆ ਮੁੰਡੇ ਤੇਰੇ ਸ਼ਹਿਰਾਂ ਦੇ। ਉਧਰ ਦਲਜੀਤ ਯੂਕੇ, ਉਹਦੇ ਵੱਲੋਂ ਇੱਕ ਹਜ਼ਾਰ ਰੁਪਇਆ ਆਹ ਮੁੰਡੇ ਦੀ ਰੇਡ ਦਾ। ਇੱਕ ਮੇਰੀ ਬੇਨਤੀ ਹੈ ਸਾਜਨ ਭਾਈ, ਆਪਣੇ ਪੈਸੇ ਨਾਲ ਦੀ ਨਾਲ ਫੜੀ ਚੱਲਿਓ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਾਅਦ ਵਿੱਚ ਵੀ ਭਾਈ ਕਿਹਦੇ ਪੈਸੇ।
ਉਸਤਾਦਾ ਭਾਦੜੇ ਵਾਲਾ ਸੋਨੀ ਆ ਗਿਆ,
ਆ ਇਹ ਕਹਿੰਦੇ ਭਾਦੜੇ ਦੋਦੜੇ ਪਿੰਡ ਵਾਲਾ ਮੇਰੇ ਮਿੱਤਰੋ, ਸਭ ਤੋਂ ਲੰਮਾ ਪੈਂਡਾ ਤੈਅ ਕਰਕੇ ਆਹ ਨੌਜਵਾਨ ਅੱਜ ਗੱਗੋਬੋਏ ਪਿੰਡ ਦੇ ਵਿੱਚ ਪੁੱਜਾ ਹੋਇਆ। ਬੜੇ ਚਰਚੇ ਆ ਨੌਜਵਾਨ ਦੇ। ਭਾਈ ਲੱਧੂ ਪਿੰਡ ਦੇ ਵਿੱਚ ਵੀ ਸਿਰਾ ਕਰਵਾਇਆ ਨੌਜਵਾਨ ਨੇ। ਐਨ ਆਰ I ਚੜ੍ਹਦੀ ਕਲਾ ਦੇ ਲਈ ਖੇਡ ਯੂਰਪ ਦੇ ਵੱਖ-ਵੱਖ ਮੈਦਾਨਾਂ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ। ਇੱਕ ਬੰਨੇ ਸੋਨੀ ਹੈ, ਦੂਸਰੇ ਬੰਨੇ ਕਹਿੰਦੇ ਫਰੰਦੀਪੁਰੀਆ, ਖੇਡ ਕਬੱਡੀ ਦਾ ਹਿਮਾਲਿਆ ਪਰਬਤ। ਇਧਰ ਬੈਂਕਿਆਂ ਵਾਲੇ ਬਾਜੂ ਨੇ ਕਹਿੰਦੇ ਤਰਾਸ਼ੇ ਆ ਹੀਰੇ ਕੁਝ ਖਿਡਾਰੀ ਇਸ ਮੈਦਾਨ ਦੇ ਵਿੱਚ ਤੇ ਫਰੰਦੀਪੁਰੀਏ ਗੋ ਆਓ ਕਹਿੰਦੇ ਸੋਨੀ ਤੁਰਿਆ ਆਉਂਦਾ ਭਾਦੜੇ ਦੋਦੜੇ ਪਿੰਡ ਵਾਲਾ।
ਤੁਰਿਆ ਆਉਂਦਾ ਹੈ।
ਪਾਉ ਨੌਜਵਾਨਾਂ ਕਬੱਡੀ ਕਿ ਮੂਸੇ ਵਾਲਾ ਰਹਿੰਦਾ ਏ ਸਵਾਲਾਂ ਵਿੱਚ ਨਹੀਂ, ਸੁਣਦੀ ਹੋਵੇਗੀ ਕੌਪ ਕਾਲਾਂ ਵਿੱਚ ਨਹੀਂ। ਬੁੱਢੇ ਹੋ ਕੇ ਕਈ ਇੱਥੇ ਫੇਮ ਭਾਲਦੇ, ਮੈਂ ਤਾਂ ਦੁਨੀਆ ਘੁਮਾਤੀ ਦੋ ਸਾਲਾਂ ਵਿੱਚ ਨਹੀਂ। ਉਸੇ ਇਲਾਕੇ ਦਾ ਨੌਜਵਾਨ ਸਾਹਮਣੇ ਕਬੱਡੀ ਪਾਉਣ ਲਈ ਵਧਿਆ ਹੋਇਆ। ਆਓ ਸਾਹਮਣੇ ਚਾਰ ਨੇ, ਥੋੜਾ ਥੋੜਾ ਪਿੱਛੇ ਨੂੰ ਹੋਈਏ ਭਰਾ ਬਣ ਕੇ। ਇੱਕ ਕੰਨੀ ਤੇ ਫਰਿਆਦ ਹੈ ਫਰੰਦੀਪੁਰੀਆ ਗੋਪੀਆ, ਮਿਹਨਤਾਂ ਕਰਨੀਆਂ ਪੈਂਦੀਆਂ। ਆਹ ਟਰੈਕਟਰਾਂ ਦੀ ਏਜੰਸੀ ਖੋਲ ਕੇ ਬੈਠਾ ਘਰ ਦੇ ਵਿੱਚ।
ਭਾਦੜੇ ਵਾਲਾ ਸੋਨੀ ਟਰੈਕਟਰਾਂ ਦਾ ਜੇਤੂ ਬਣਿਆ ਤੇ ਘਰ ਦੇ ਵਿੱਚ ਖੁਸ਼ੀਆਂ ਆਈਆਂ। ਇਹ ਭਾਦੜੇ ਵਾਲਾ ਸੋਨੀ ਬੜੇ ਕਮਾਲ ਦਾ ਰੇਡਰ ਹੈ। ਲਾ ਸੋਨੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਨਿਸ਼ਾਨ ਢੱਲੋਂ ਦੇ ਪਿੰਡ ਦਾ ਮੇਲਾ ਹੈ। ਜੱਗਾ ਬਾਈ ਬੈਲਜੀਅਮ ਤੋਂ ਆਇਆ ਹੋਇਆ, ਕੈਨੇਡਾ ਵਾਲੇ ਗੁਰਭੇਜ ਦਾ ਤੇ ਨਾਲ ਸਾਜਣ ਯੂ ਐਸ ਏ ਦਾ ਧੰਨਵਾਦ ਹੈ ਸੁਖਪਾਲ ਯੂਕੇ ਦਾ। ਇਹ ਭਾਦੜੇ ਵਾਲਾ, ਭਾਦੜੇ ਵਾਲਾ, ਭਾਦੜੇ ਵਾਲਾ, ਆ ਪੰਘਾਲੇ ਵਾਲਾ, ਏ ਕਮਾਲ, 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 ਕਮਾਲ।
ਇਧਰ ਕਹਿੰਦੇ ਸਮਾਂ ਵੀ ਵੀਹ ਪੰਜ ਵੀਹ ਦਾ ਮਿਆ, ਵੱਡੇ ਮਾਨ ਸਨਮਾਨ ਹੋਣਗੇ। ਇਧਰ ਕਹਿੰਦੇ ਭਾਦੜੇ।
ਬਹੁਤ ਬਹੁਤ ਧੰਨਵਾਦ ਹੈ ਸਾਦਾ ਸਿੰਘ ਜੀ ਪ੍ਰਧਾਨ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਬਹੁਤ ਵੱਡਾ ਪਿਆਰ ਇਹਨਾਂ ਬੋਲਾਂ ਦੇ ਲਈ ਭੇਜਿਆ ਹੈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਦੋਨੇ ਪੁੱਤਰ ਵਿਦੇਸ਼ ਰਹਿੰਦੇ ਆ, ਵੱਡੇ ਸਨਮਾਨ ਇਸ ਖੇਡ ਮੇਲੇ ਦੇ ਲਈ। ਪਰ ਇੱਧਰ ਨੰਬਰਦਾਰ ਫਕੀਰ ਹੁਸੈਨ ਦਾ ਪੁੱਤਰ ਫਰਿਆਦ ਅਲੀ, ਫਰਿਆਦ ਅਲੀ ਆ ਗੁੱਜਰਾਂ ਦਾ ਲਾਣਾ, ਪਰ ਇੱਧਰ ਆ ਭਾਦੜੇ ਵਾਲਾ ਕਮਾਲ ਕਰ ਗਿਆ। ਲੈ ਵੀ ਉਸਤਾਦਾ
ਆਓ ਭਾਦੜੇ ਵਾਲਾ। ਉਧਰ ਕਹਿੰਦੇ ਗੋਪੀ ਫਰੰਦੀਪੁਰੀ ਤੇ ਜਗਜੀਤ ਆੜਤੀਆ ਤੇ ਚਮਕੌਰ ਭਰਾ ਸਾਡਾ ਤੇ ਲਵ ਢਿੱਲੋਂ ਹੋਰੀ ਵੱਡੇ ਮਾਣ ਦੇਣਗੇ। ਆਓ ਸਾਹਮਣੇ ਕਹਿੰਦੇ ਭਾਦੜੇ ਦੋਦੜੇ ਪਿੰਡ ਵਾਲਾ ਸੋਨੀ ਆਇਆ ਹੋਇਆ। ਓਏ ਸੋਨੀ ਆਇਆ ਹੋਇਆ।
ਉਹ ਸੋਨੀ ਆਇਆ ਹੋਇਆ, ਸੋਨੀ ਛਾਇਆ ਹੋਇਆ। ਆਓ ਭਾਦੜੇ ਵਾਲਾ, ਭਾਦੜੇ ਵਾਲਾ ਆ ਕਮਾਲ ਕਰ ਗਿਆ।
ਜਿਹੜਾ ਜੱਫਾ ਲਾਵੇ ਨਵੀਂ ਢਿੱਲੋਂ ਵੱਲੋਂ ਦੋ ਹਜ਼ਾਰ ਹੋਵੇਗਾ। ਦਲਜੀਤ ਯੂਕੇ ਦੇ ਵੱਲੋਂ ਦੋ ਰਾਮਗੜੀਆ ਧੰਨਵਾਦ ਹੈ।
ਜ਼ੋਰ ਬਥੇਰਾ।
ਦੋ ਹਜ਼ਾਰ ਚੱਕੀ ਦਾ ਭੋਈ ਦਾ ਕਰ ਦਈਏ ਨਿਸ਼ਾਨ ਮਾਇਆ ਨਾਲ ਦੀ ਨਾਲ ਹੀ ਭੋਈ ਦੀ ਕਰਦੇ। ਸਾਦਾ ਸਿੰਘ ਜੀ ਪ੍ਰਧਾਨ ਸਾਹਿਬ, ਆ ਵੀ ਇੱਕ ਹਜ਼ਾਰ ਵਾਲੀ ਆ ਗਈ ਜੇ ਭਾਦੜੇ ਵਾਲਾ ਸੋਨੀ ਦਲਜੀਤ ਯੂਕੇ, ਉਹਨਾਂ ਵੱਲੋਂ ਵੀ ਮਾਇਆ ਭੋਈ ਦੀ ਕਰ ਦਿਓ ਦੋ ਹਜ਼ਾਰ।
ਏ ਸੋਨੀ ਤੇ ਫਰਿਆਦ, ਸੋਨੀ ਤੇ ਫਰਿਆਦ, ਸੋਨੀ ਤੇ ਫਰਿਆਦ। ਉਹ ਗੱਗੋ ਬੂਏ ਵਿੱਚ ਆਇਆਂ ਦਾ ਮੁੱਲ ਫਰਿਆਦ ਦੇ ਜੱਫੇ ਦਾ ਕਹਿੰਦੇ ਤਿੰਨ ਹਜ਼ਾਰ। ਸੁਖਚੈਨ ਕੈਨੇਡਾ, ਜਗਜੀਤ ਆੜਤੀਆ ਚਮਕੌਰ ਢਿੱਲੋਂ ਤੇ ਕਹਿੰਦੇ ਜੱਗਾ ਬੈਲਜੀਅਮ ਭਰਾ ਏ ਸਾਡਾ, ਇਹਨਾਂ ਨਾਲ ਗੁਰਭੇਜ ਕੈਨੇਡਾ। ਤਿੰਨ ਹਜ਼ਾਰ ਫਰਿਆਦ, ਆ ਤਿੰਨ ਹਜ਼ਾਰ ਫਰਿਆਦ। ਆ ਕੌਣ ਹੈ? ਇਹਦਾ ਤੂਤ ਬੰਗਾਲਾ ਪਿੰਡ ਹੈ ਮੇਰੇ ਮਿੱਤਰੋ। ਸਾਹਮਣੇ ਨੌਜਵਾਨ ਕੋਟ ਬੁੱਢਾ ਤੂਤ ਬੰਗਾਲਾ, ਬੜੇ ਵੱਡੇ ਮਨਾਂ ਦੀ ਗੱਲ। ਸੋਨੀ ਗਿਆ, ਸੋਨੀ ਗਿਆ, ਸੋਨੀ ਗਿਆ
ਸੋਨੀ ਗਿਆ। ਉਧਰ ਦਲਜੀਤ ਯੂਕੇ ਐਲਾਨ ਕਰਾਉਂਦਾ, ਵਾਲਾ ਚ ਮਾਇਆ ਲੱਗਣੀ ਹੈ ਰਾਮ ਸਰ ਜੀ। ਜਦੋਂ ਇੱਕ ਇੱਕ ਦੋ ਦੋ ਰਹਿ ਗਈਆਂ ਇਸ਼ਾਰਾ ਕਰ ਦਿਓ। ਆਹ ਬੜੇ ਉਲਟ ਫੇਰ ਉੜਿਆ ਨਵੀਂ ਢੱਲੋਂ ਉਹਨਾਂ ਦਾ, ਆ ਜੱਗੇ ਬੈਲਜੀਅਮ ਦਾ, ਸਾਦਾ ਸਿੰਘ ਪ੍ਰਧਾਨ ਉਹਨਾਂ ਦਾ, ਆਹ ਧੰਨਵਾਦ ਹੈ। ਨਿਸ਼ਾਨ ਢਿੱਲੋਂ ਦੇ ਪਿੰਡ ਦਾ ਮੇਲਾ। ਆਹ ਸੁੱਖਾ ਇਸ਼ਾਰਾ ਕਰ ਗਿਆ। ਦੋ ਦੋ ਕਬੱਡੀਆਂ ਬਾਕੀ ਆ।
ਓਏ ਦੋ ਦੋ ਕਬੱਡੀਆਂ। ਉਧਰ ਕਹਿੰਦੇ ਸੁਖਚੈਨ ਕੈਨੇਡਾ ਦਾ ਧੰਨਵਾਦ ਕਰਦੇ ਆ ਕਰਨ U S A, Vishal U S A ਤੇ ਨਾਲ ਜਗਮੋਹਨ ਦੁਬਈ ਤੇ ਨਾਲ ਵੀਰ ਸਾਡਾ Jaskaran Canada, Sajan U S A ਤੇ ਸੁਖਪਾਲ ਯੂਕੇ ਦਾ ਧੰਨਵਾਦ। ਆਓ ਸਾਹਮਣੇ ਮੇਰੇ ਮਿੱਤਰੋ, ਲੈ ਵੀ ਇੱਕ ਵਾਰੀ ਬਿੱਲਿਆ ਰੁਕ ਜੀ ਯਾਰ, ਦੱਸ ਜੱਗੇ ਕਿੰਨੇ ਲਾਈਏ ਯਾਰ, ਆਹ ਰੇਟ ਤੇ ਥੱਪ ਕਿੰਨੇ ਥੱਪਣੇ ਆ ਯਾਰ ਮੇਰੇ ਲਾਗੇ।
ਦਸ ਹਜ਼ਾਰ ਹੋ ਗਿਆ ਮਾਝੇ ਵਾਲਿਓ। ਪੰਜ ਹਜ਼ਾਰ ਸਾਦਾ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਤੇ ਪੰਜ ਹਜ਼ਾਰ ਨਵੀਂ ਢਿੱਲੋਂ ਦੇ ਵੱਲੋਂ ਉਸਤਾਦਾ।
ਇਧਰ ਜੇ ਜੱਫਾ ਗੋਪੀ ਫਰੰਦੀਪੁਰੀਆ ਲਾਊ ਪੰਜ ਹਜ਼ਾਰ Sukhchain Canada, Jagga Belgium, Gurbhej Canada, Jagjit ਆੜਤੀਆ ਤੇ ਚਮਕੌਰ ਢਿੱਲੋਂ ਉਹਨਾਂ ਵੱਲੋਂ ਪੰਜ ਹਜ਼ਾਰ।
ਏ ਆ ਏ ਆ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।